ਮੈਂ ਨਾ ਰਾਤੀ ਘਰ ਆਪਣੇ ਸੁੱਤੇ ਦਾ ਸੀ ਜਦੋਂ, ਤੇ ਮੈਨੂੰ ਨਾ ਸਾਡੇ ਕਿਰਾਏਦਾਰ ਆ ਸਾਹਮਣੇ ਸਲੂਨ ਦੇ ਉੱਪਰ ਰਹਿੰਦੇ, ਤੇ ਉੱਥੋਂ ਸਾਨੂੰ ਕੋਈ ਡੇਢ ਕੁ ਵਜੇ ਨਾਲ ਰਾਤੀ ਫੋਨ ਆਇਆ। ਜਦੋਂ ਡੇਢ ਵਜੇ ਰਾਤੀ ਫੋਨ ਆਇਆ ਤੇ ਉਹ ਮੈਨੂੰ ਕਹਿੰਦਾ ਕਹਿੰਦਾ ਭਾਜੀ ਜਲਦੀ ਆ ਜਾਓ ਦੁਕਾਨ ਦੇ ਉੱਪਰ, ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ ਆ। ਅਸੀਂ ਕੁਛ ਨਹੀਂ ਵੇਖਿਆ, ਅਸੀਂ ਉਸੇ ਤਰ੍ਹਾਂ ਹੀ ਨੰਗੀ ਪੈਰੀ ਜਿੱਦਾਂ ਵੀ ਅਸੀਂ ਘਰੋਂ ਭੱਜੇ ਦੁਕਾਨ ਤੇ ਆਏ। ਸਾਡੇ ਛੋਟੇ ਨੇ ਕੀ ਕੀਤਾ, ਛੋਟਾ ਮੇਰਾ ਬ੍ਰਦਰ ਆ ਅਭਿਸ਼ੇਕ, ਉਹਨੇ ਕੀ ਕੀਤਾ, ਆਂਦੇ ਵੇਲੇ ਗਰਮ ਗਰਮ ਕਾਊਂਟਰ ਸੀ, ਅੱਗ ਲੱਗੀ ਦੀ ਭੁਆਂਕੇ ਵੱਜਣ ਦੇ ਸੀ, ਉਹਨੇ ਉਸੇ ਟਾਈਮ ਹੀ ਚੁੱਕ ਕੇ ਕਾਊਂਟਰ ਸੜਕ ਤੇ ਮਾਰਿਆ। ਫਿਰ ਨਾਲ ਹੀ ਅਸੀਂ ਸਾਰੇ ਘੁੰਮਣ ਸਾਹਿਬ ਆ ਸਾਡੇ, ਅਸੀਂ ਉਹਨਾਂ ਨੂੰ ਫੋਨ ਕੀਤਾ, ਉਹ ਉਹ ਭਾਜੀ ਵੀ ਉਸੇ ਟਾਈਮ ਆ ਗਏ। ਘੁੰਮਣ ਸਾਹਿਬ ਆ ਸਾਡੇ ਮੈਡੀਕਲ ਸਟੋਰ ਵਾਲੇ, ਉਹ ਵੀ ਉਸੇ ਟਾਈਮ ਰਾਤੀ ਆ ਗਏ। ਉਹਨਾਂ ਨੇ ਵੀ ਕੁਛ ਨਹੀਂ ਵੇਖਿਆ, ਉਸੇ ਟਾਈਮ ਹੀ ਪਾਣੀ ਦੀਆਂ ਬਾਲਟੀਆਂ ਅੰਦਰੋਂ ਲਈਆਂ, ਅਸੀਂ ਸਾਰੇ ਨੇ ਉਹ ਦਵਾ ਦਬ ਪਾਣੀ ਦੀ ਬਾਲਟੀਆਂ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼। ਇਹ ਬੰਦਾ ਵਾ ਕੋਈ।
ਗੀਤਾ ਭਵਨ ਰੋਡ ਤੋਂ ਆਇਆ ਮੁੰਡਾ, ਪਹਿਲੇ ਉਹ ਗਿਆ ਹਨੂੰਮਾਨ ਚੌਂਕ ਨੂੰ, ਹਨੂੰਮਾਨ ਚੌਂਕ 'ਚ ਉਹਦੇ ਲਾਗੇ ਸਾਡਾ ਘਰ ਆ ਅਸ਼ੋਕਾ ਜਿਸ ਵੇਲੇ ਬਿਲਕੁਲ ਸਾਹਮਣੇ। ਪਹਿਲੇ ਉਹਨੇ ਘਰ ਦਾ ਸਾਡਾ ਪੂਰਾ ਦੇਖਿਆ, ਦੇਖ ਕੇ ਘਰੋਂ ਦੇਖ ਕੇ ਫੇਰ ਆਇਆ ਦੁਕਾਨ ਤੇ। ਇੱਕ ਮਿੰਟ ਪੂਰਾ ਉਹਨੇ ਦੇਖਿਆ, ਇੱਕ ਮਿੰਟ ਦੇਖ ਕੇ ਫੇਰ ਉਹਨੇ ਕਾਊਂਟਰ ਦੇ ਵਿੱਚ ਘਰ ਬੋਰੀਆ ਕਾਗਜ਼ ਪਏ ਦੇ ਸੀ ਕੁਛ, ਮਤਲਬ ਕਿ ਸਾਡਾ ਕੋਈ ਸਮਾਨ ਸਮੂਨ ਪਿਆ ਸੀ, ਉਹਨੂੰ ਪਹਿਲੇ ਅੱਗ ਲਾਈ ਲਾਈਟਰ ਦੇ ਨਾਲ। ਲਾਈਟਰ ਦੇ ਨਾਲ ਅੱਗ ਲਾ ਕੇ ਚੰਗੀ ਤਰ੍ਹਾਂ ਜਿੰਨੀ ਦੇਰ ਤੱਕ ਅੱਗ ਬੱਲੀ ਨਹੀਂ, ਉਨੀ ਦੇਰ ਤੱਕ ਉੱਥੋਂ ਹਿੱਲਿਆ ਨਹੀਂ। ਜਦੋਂ ਅੱਗ ਪੂਰੀ ਬਲਣ ਤੋਂ ਬਾਅਦ ਉਹ ਫਿਰ ਉਹ ਜਿਹੜਾ ਕਿ ਗੀਤਾ ਭਵਨ ਰੋਡ ਨੂੰ ਫਰਾਰ ਹੋ ਗਿਆ। ਦੀ ਮਤਲਬ ਫੋਟੋ ਵਿੱਚ ਸਿਰਫ ਉਹਦਾ ਅਹ, ਮਤਲਬ ਸਿਰ ਤੇ ਪਰਨਾ ਆਇਆ, ਸਿਰਫ ਉਹਦਾ ਜਿਹੜਾ ਪਰਨਾ ਬੰਨਿਆ ਹੋਇਆ ਸੀ ਉਹ ਆਇਆ ਸੀ। ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜ- ਮਤਲਬ ਕਿ ਕਿਸੇ ਦੀ ਸ਼ਰਾਰਤ ਆ। ਸਾਨੂੰ ਬਸ ਇਹ ਚਾਹੀਦਾ ਹੀ ਕਿ ਜਿਹੜੀ ਸਾਡੇ ਨਾਲ ਹਰਕਤ ਹੋਈ ਆ, ਉਹ ਸਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੇ ਨਾਲ ਵੀ ਹੋ ਸਕਦੀ ਆ, ਕਿ ਜਿਹੜੀ ਕਿ ਉਹ ਨਾ ਹੋਵੇ। ਸਾਨੂੰ ਇਸ ਕਰਕੇ ਸਾਨੂੰ ਇਨਸਾਫ ਚਾਹੀਦਾ ਥੋੜਾ ਜਿਹਾ। ਤੇ
ਅਸੀਂ ਤੇ ਇਹੀ ਚਾਹੁੰਦੇ ਆ ਕਿ ਜਿਹੜਾ ਹਾਦਸਾ ਸਾਡੇ ਨਾਲ ਹੋਇਆ, ਇਹ ਹੋਰ ਕਿਸੇ ਨਾਲ ਨਾ ਹੋਏ। ਦੇਖੋ, ਕੱਲ ਨੂੰ ਫੇਰ ਕੀ ਕਰਦੇ ਆ, ਜੇ ਸਾਨੂੰ ਨਾ ਮੰਨ ਲਓ ਪਤਾ ਲੱਗਦਾ, ਅਸੀਂ ਘਰ ਸੁੱਤੇ ਰਹਿੰਦੇ, ਫੇਰ ਇਹਨਾਂ ਨੇ ਕਹਿਣਾ ਇਹ ਸ਼ਾਰਟ ਸਰਕਟ ਹੋ ਗਿਆ, ਸ਼ਾਰਟ ਸਰਕਟ ਹੋ ਗਿਆ। ਇਹ ਕਿਤੇ ਵੀ ਸ਼ਾਰਟ ਸਰਕਟ ਜ਼ਿਆਦਾ ਨਹੀਂ ਹੁੰਦਾ। ਇਹ ਸ਼ਰਾਰਤੀ ਹੁੰਦੇ ਜਿਹੜੇ, ਜਿੱਦਾਂ ਕੋਈ ਨਸ਼ੇੜੀ ਹੋ ਗਿਆ, ਉਹ ਆਣ ਕੇ ਤੇ ਇਹੋ ਜਿਹੇ ਕੰਮ ਕਰਦੇ ਆ। ਤੇ ਮੈਂ ਇਹੀ ਚਾਹੁੰਦਾ ਵਾਂ, ਇਹੀ ਚਾਹੁੰਦਾ ਪ੍ਰਸ਼ਾਸਨ ਕੋਲ ਕਿ ਵਪਾਰੀ ਵਰਗ ਨੂੰ ਜਿਹੜਾ ਵਾ, ਇਹਦੇ ਵਿੱਚ ਵਪਾਰੀ ਵਰਗ ਨੂੰ ਅੱਗੇ ਆਉਣਾ ਚਾਹੀਦਾ ਵਾ, ਤੇ ਵਪਾਰੀ ਵਰਗ ਨੂੰ ਚਾਹੀਦਾ ਵਾ ਕਿ ਇੱਕ ਤੇ ਪ੍ਰੋਟੈਕਸ਼ਨ ਚਾਹੀਦੀ ਹਰ ਮਹੱਲੇ ਮਹੱਲੇ 'ਚ। ਕਿਤੇ ਕੋਈ ਪੁਲਿਸ ਪ੍ਰੋਟੈਕਸ਼ਨ ਨਹੀਂ ਹੈਗੀ, ਕਿਤੇ ਕੁਛ ਨਹੀਂ ਹੈ, ਕੋਈ ਲਾਈਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।